Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਅੱਜ ਮੈਂ ਪਹੁੰਚੀ ਹਾਂ ਜੀ ਆਪਣੇ ਪੇਕੇ ਪਿੰਡ। ਤੇ ਮੇਰੇ ਪੇਕਿਆਂ ਦੇ ਪਿੰਡ ਐਂਟਰ ਹੋਣ ਤੋਂ ਪਹਿਲਾਂ ਹੀ ਇੱਕ ਬਹੁਤ ਹੀ ਵਧੀਆ ਗੁਰਦੁਆਰਾ ਸਾਹਿਬ ਦਾ ਮਤਲਬ ਜੋ ਜਗ੍ਹਾ ਹੈ ਉਹ ਆਂਦੀ ਹੈ। ਤੇ ਸਭ ਤੋਂ ਪਹਿਲਾਂ ਇੱਥੇ ਮੱਥਾ ਟੇਕਦੇ ਹਾਂ ਅਸੀਂ ਤੇ ਉਸ ਤੋਂ ਬਾਅਦ ਆਪਣੇ ਪੇਕਿਆਂ ਦੇ ਘਰ ਜਾਂਦੇ ਹਾਂ। ਕੋਈ ਵੀ ਸਾਡੇ ਰਿਸ਼ਤੇਦਾਰ ਜਾਂ ਪਿੰਡ ਦੇ ਧੀਆਂ ਆਉਂਦੀਆਂ ਨੇ ਨਾ, ਉਹ ਸਾਰੇ ਹੀ ਪਹਿਲਾਂ ਮੱਥਾ ਟੇਕਦੇ ਨੇ ਇੱਥੇ ਤੇ ਫਿਰ ਅਸੀਂ ਆਪਣੇ ਆਪਣੇ ਘਰ ਜਾਈਦਾ ਆ, ਕਿਉਂਕਿ ਬਾਬਾ ਜੀ ਨੂੰ ਦੇਖੇ ਬਿਨਾਂ ਲੰਘਿਆ ਹੀ ਨਹੀਂ ਜਾਂਦਾ ਕਿ ਇਹਨਾਂ ਨੂੰ ਆਪਾਂ ਇਦਾਂ ਦੇਖ ਕੇ ਮੱਥਾ ਟੇਕ ਕੇ ਤੇ ਫਿਰ ਜਾਵਾਂਗੇ ਆਪਣੇ ਘਰ। ਤੇ ਸੋ ਅਸੀਂ ਕਿਹਾ ਕਿ ਤੁਹਾਡੇ ਨਾਲ ਮੈਂ ਇਹ ਵੀ ਸ਼ੇਅਰ ਕਰਦੀ ਹਾਂ ਕਿ ਮੇਰੇ ਪੇਕੇ ਪਿੰਡ ਦਾ ਗੁਰਦੁਆਰਾ ਸਾਹਿਬ, ਜਿਹੜਾ ਕਿ ਬਾਬਾ ਬੱਠਾ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਤੇ ਬਾਬਾ ਗੋਪਾਲ ਦਾਸ ਜੀ ਦੇ ਨਾਮ ਨਾਲ ਵੀ। ਸਭ ਤੋਂ ਪਹਿਲਾਂ ਬਾਬਾ ਬੱਠਾ ਜੀ ਹੋਏ ਸੀ, ਉਸ ਤੋਂ ਬਾਅਦ ਬਾਬਾ ਗੋਪਾਲ ਦਾਸ ਜੀ ਤੇ ਉਸ ਤੋਂ ਬਾਅਦ ਹੋਰ ਕਾਫੀ ਜਿਹੜੇ ਗੁਰੂ ਮਹਾਰਾਜ ਜੀ ਸੀ ਨਾ, ਉਹ ਹੋਏ ਸੀਗੇ। ਤੇ ਸੋ ਮੈਂ ਤੁਹਾਨੂੰ ਚਲੋ ਅੰਦਰ ਦੀ ਵੀ ਜਿਹੜੀ ਆ ਵੀਡੀਓ ਦਿਖਾਉਂਗੀ। ਹੋ ਸਕਦਾ ਮੈਂ ਅੰਦਰ ਜਾ ਕੇ ਘੱਟ ਬੋਲਾਂ, ਕਿਉਂਕਿ ਪਾਠ ਚੱਲਦਾ ਹੁੰਦਾ, ਫਿਰ ਚੰਗੇ ਨਹੀਂ ਲੱਗੀਦਾ, ਇਸ ਲਈ ਤੁਸੀਂ ਖੁਦ ਹੀ ਸਮਝ ਜਾਣਾ ਜੋ ਵੀ ਹੈ। ਤੇ ਆਪਾਂ ਇੱਥੇ ਜੋੜੇ ਪਹਿਲਾਂ ਉਤਾਰ ਦਿੰਨੇ ਆ, ਕਿਉਂਕਿ ਰਸ਼ ਹੈ ਨਹੀਂ ਆ। ਅੱਜ ਹੈਗਾ ਜੀ ਪਵਿੱਤਰ ਸੰਗਰਾਂਦ ਦਾ ਦਿਹਾੜਾ, ਜਿਹੜਾ ਕਿ ਉਹ ਪਹਿਲਾਂ ਸਵੇਰੇ ਮਨਾ ਲਿਆ ਗਿਆ ਆ। ਤੇ ਇਸ ਗੁਰਦੁਆਰੇ ਦੀ ਖਾਸੀਅਤ ਇਹ ਹੈ ਕਿ ਇੱਥੇ ਮਨੇਰੇ ਢਾਈ ਵਜੇ ਬਾਬਾ ਜੀ ਦਾ ਇਸ਼ਨਾਨ ਕਰਵਾਇਆ ਜਾਂਦਾ ਹੈ, ਇੱਧਰ ਸਮਾਧ ਦਾ, ਇੱਧਰ ਵਾਲੀ ਦਾ। ਤੇ ਇੱਥੇ ਮਤਲਬ ਪਿੰਡ ਦੀਆਂ ਨਵਾਂ ਧੀਆਂ, ਜਿੰਨੇ ਵੀ ਬੰਦੇ ਨੇ, ਮੁੰਡੇ ਬੰਦੇ ਸਭ ਸਵੇਰੇ ਢਾਈ ਵਜੇ ਇੱਥੇ ਮਤਲਬ ਹੁੰਦੇ ਨੇ ਸੇਵਾ ਵਾਸਤੇ। ਤੇ ਇੱਧਰ ਮੈਂ ਤੁਹਾਨੂੰ ਦਿਖਾਉਣੀ ਆ ਸਰੋਵਰ, ਜਿੱਥੇ ਕਿ ਅਸੀਂ ਬਚਪਨ ਬਿਤਾਇਆ, ਖੇਡੇ ਮੱਲੇ ਖੇਡੇ, ਮਤਲਬ ਨਹਾਤੇ, ਇਸ਼ਨਾਨ ਕੀਤਾ, ਸੌਰੀ, ਇਸ਼ਨਾਨ ਘਰ ਜਿਹੜਾ ਲੇਡੀਜ਼ ਦਾ ਇੱਧਰ ਹੈਗਾ ਬੀਬੀਆਂ ਵਾਸਤੇ। ਇਹ ਲਿਖਿਆ ਵੀ ਹੋਇਆ ਜੇ ਬੀਬੀਆਂ ਦੇ ਇਸ਼ਨਾਨ ਵਾਸਤੇ, ਠੀਕ ਹੈ ਜੀ। ਤੇ ਇੱਥੇ ਨਾ ਸਰੋਵਰ ਦੇ ਉੱਪਰ ਅਖੰਡ ਪਾਠ ਸਾਹਿਬ ਰਖਾਇਆ ਜਾਂਦਾ ਸੀਗਾ ਇੱਥੇ, ਉਹ ਕਮਰਾ ਤਾਂ ਬਣਿਆ ਆ। ਤੇ ਹੁਣ ਸਰੋਵਰ ਜਿਹੜੇ ਹੈਗੇ ਨੇ, ਇਹਨਾਂ ਦਾ ਪਾਣੀ ਥੋੜਾ ਜਿਹਾ ਸਹੀ ਨਹੀਂ ਲੱਗ ਰਿਹਾ, ਉਹ ਸਫਾਈ ਕਰਦੇ ਹੁੰਦੇ ਆ, ਹੁਣ ਕਰਨਗੇ। ਵਿੱਚ ਫਿਸ਼ ਹੈਗੀਆਂ, ਪਤਾ ਨਹੀਂ ਤੁਹਾਨੂੰ ਨਜ਼ਰ ਆਉਣਗੀਆਂ ਕਿ ਨਹੀਂ। ਇਹ ਦੇਖੋ, ਆ ਰਹੀਆਂ ਨਜ਼ਰ ਹਲਕੀਆਂ ਹਲਕੀਆਂ, ਪਤਾ ਨਹੀਂ ਵੱਡੀਆਂ ਵੀ ਹੈਗੀਆਂ ਕਿ ਨਹੀਂ। ਆਹ ਦੇਖ ਫਿਸ਼ ਕਿੰਨੀਆਂ, ਵਾਈਟ ਫਿਸ਼ ਵੀ ਇਹ 'ਚ, ਉਹ ਦੇਖ।
ਅਸੀਂ ਪਤਾ ਕੀ ਕਰਦੇ ਹੁੰਦੇ ਸੀ ਛੋਟੇ ਹੁੰਦੇ, ਇਹਦੇ ਵਿੱਚ ਇੱਥੇ ਆਪਣੇ ਚਰਨ ਪਾ ਕੇ ਨਾ ਆਪਾਂ ਤੇ ਹੱਥ ਮਾਰ ਦਿੰਦੇ ਸੀ ਇਹਨਾਂ ਨੂੰ, ਫਿਸ਼ ਨੂੰ ਨਾ। ਪਾਣੀ ਨਹੀਂ ਨਾ ਸਾਫ਼ ਹੈਗਾ, ਇਸ ਲਈ ਨਜ਼ਰ ਨਹੀਂ ਆ ਰਹੀਆਂ। ਜੇ ਪਾਣੀ ਸਾਫ਼ ਹੁੰਦਾ ਫਿਰ ਬਹੁਤ ਸੋਹਣੀਆਂ ਦਿਖਦੀਆਂ ਹਨਾ। ਨਹੀਂ, ਹੁਣ ਚਲ ਗਈ। ਇੱਥੇ ਲੋਕੀ ਨਾ ਦਾਣੇ ਪਾਉਂਦੇ ਇਹਨਾਂ ਨੂੰ। ਆਹ ਦੇਖੋ, ਇੱਥੇ ਦਾਣੇ ਵੀ ਖਿਲਰੇ ਹੋਏ ਕਣਕ ਦੇ। ਜੋ ਵੀ ਲੋਕ ਘਰਾਂ ਤੋਂ ਲੈ ਕੇ ਆਉਂਦੇ ਨਾ ਚਾਵਲ, ਕਣਕ, ਇਹਨਾਂ ਨੂੰ ਪਾਈਦੀ ਆ। ਉਹਨਾਂ ਨੂੰ ਆਵਾਜ਼ ਸੁਣ ਕੇ ਲੱਗਿਆ ਕਿ ਸ਼ਾਇਦ ਸਾਨੂੰ ਕੁਝ ਪਾਣਗੇ ਤੇ ਉੱਪਰ ਆਈਆਂ ਸੀ, ਹੁਣ ਥੱਲੇ ਚਲ ਗਈਆਂ। ਸੋ ਇੱਥੇ ਆਣ ਕੇ ਆਹ ਦੀਵਾਨ ਘਰ ਆ ਜੀ ਸਰੋਵਰ ਦੇ ਨਾਲ ਹੀ ਨਵੇਂ। ਆ ਦੇਖਿਓ ਬੇਟਾ, ਬਿੱਲ ਲੱਗੇ ਆ ਜੇ, ਬਿੱਲ ਲੱਗੇ। ਇਹ ਇਹਨਾਂ ਦਾ ਬਹੁਤ ਜ਼ਿਆਦਾ ਫਾਇਦਾ, ਕਹਿੰਦੇ ਗਰਮੀਆਂ ਨੂੰ ਇਹਨਾਂ ਦਾ ਜੂਸ ਪੀਓ, ਠੰਡਾ ਹੁੰਦਾ ਬਣਾ ਕੇ। ਇੱਥੇ ਬਹੁਤ ਲੱਗੇ ਆ ਅੱਗੇ ਵਾਲੇ ਪੇੜ ਤੇ ਵੀ। ਆ ਦੇਖੋ, ਇੱਥੇ ਵੀ ਕਿੰਨੇ ਲੱਗੇ ਆ। ਇੱਥੇ ਅੰਬ ਵੀ ਬਹੁਤ ਲੱਗਦੇ ਬਈ, ਅੰਬਾਂ ਦੇ ਦਰ। ਆਹ ਸਰੋਵਰ ਅੰਦਰ ਆਉਣ ਵਾਸਤੇ ਨਾ ਗੇਟ ਲੱਗੇ ਹੋਏ ਆ। ਇਹ ਪਿੱਪਲ ਆ ਜੀ ਬਹੁਤ ਪੁਰਾਣਾ। ਇੱਥੇ ਬਜ਼ੁਰਗ ਬੈਠਦੇ ਹੁੰਦੇ ਸੀ, ਅੱਜ ਵੀ ਬੈਠਦੇ ਆ ਵੈਸੇ। ਇਹ ਵੱਡਾ ਗੁਰਦੁਆਰਾ ਸਾਹਿਬ।
ਅੰਮਾ, ਸਾਈਡ ਹੋ, ਵੀਡੀਓ ਬਣਾ ਲੈਣ ਦੋ।
ਦੇਖੋ ਤੁਸੀਂ ਵਿਊ ਦੇਖੋ ਕਿੰਨਾ ਪਿਆਰਾ ਆ। ਤੇ ਅੱਗੇ ਉਹ ਸਾਰਾ ਲਿਖਿਆ ਹੋਇਆ ਨਾ ਸਮਾਧ ਤੇ, ਮੈਂ ਤੁਹਾਨੂੰ ਦਿਖਾਉਣੀ ਆ। ਸੁੱਖ ਰੱਖਿਓ ਸੱਚੇ ਮਹਾਰਾਜ ਜੀ। ਤੇ ਆਹ ਦੇਖੋ ਜੀ, ਇੱਥੇ ਲਿਖਿਆ ਹੋਇਆ ਵਾ, ਇਹ ਤੁਸੀਂ ਪੜ੍ਹ ਲੈਣਾ। ਅੰਦਰ ਐਂਟਰ ਹੋ, ਬਹੁਤ ਸੋਹਣੇ ਗੇਟ ਲੱਗੇ ਸਟੀਲ ਦੇ। ਇੱਥੇ ਲੋਕ ਲੱਗਾ ਹੁੰਦਾ ਤੇ ਇਹ ਜੇ ਅੰਦਰ ਇਹ ਵਾਲੀ ਸਮਾਧ ਦਾ ਸਵੇਰੇ ਢਾਈ ਵਜੇ ਇਸ਼ਨਾਨ ਕੀਤਾ ਜਾਂਦਾ ਜੀ। ਦੇਖੋ ਤੁਸੀਂ ਅੰਦਰ ਦਾ ਵਿਊ। ਇੱਥੋਂ ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ। ਬਹੁਤ ਹੀ ਵਧੀਆ ਜਗ੍ਹਾ ਸਾਡੇ ਪਿੰਡ ਦੀ। ਤੇ ਹੁਣ ਅਸੀਂ ਕਰ ਰਹੇ ਹਾਂ ਜੀ ਪਰਿਕਰਮਾ ਸਮਾਧ ਦੀਆਂ। ਉੱਪਰ ਦੇਖੋ ਲਾਈਟਾਂ ਲੱਗੀਆਂ ਹੋਈਆਂ। ਜੋ ਵੀ ਲੋਕ ਇੱਥੇ ਗੁਲਦਸਤੇ ਚੜਾਉਂਦੇ ਆ ਤੇ ਫਿਰ ਇੱਥੇ ਉੱਪਰ ਰੱਖ ਦਿੱਤੇ ਜਾਂਦੇ। ਦੇਖੋ ਇਸ ਤਰ੍ਹਾਂ ਅਸੀਂ ਸਾਰੇ ਰੱਖੇ ਹੋਏ, ਲਾਈਟਾਂ ਲੱਗੀਆਂ ਹੋਈਆਂ। ਇਹ ਦੂਸਰੀ ਗੁਰਦੁਆਰਾ ਸਾਹਿਬ ਦੀ ਐਂਟਰੈਂਸ।
ਇਹ ਥੱਲੇ ਹੈਗਾ ਜੀ ਭੋਰਾ ਸਾਹਿਬ, ਜਿੱਥੇ ਉਹਨਾਂ ਨੇ ਤਪੱਸਿਆ ਕੀਤੀ ਸੀ ਬਾਬਾ ਜੀ ਨੇ। ਤੁਹਾਨੂੰ ਦਿਖਾਉਂਦੇ ਹਾਂ। ਇਹ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੀ ਹਾਂ। ਤਪ ਸਥਾਨ ਬਾਬਾ ਗੋਪਾਲ ਦਾਸ ਜੀ। ਇਸ ਭੋਰੇ ਵਿੱਚ ਬਾਬਾ ਗੋਪਾਲ ਦਾਸ ਜੀ ਨੇ ਬੱਤੀ ਸਾਲ ਨੌ ਮਹੀਨੇ ਤੇਰਾਂ ਦਿਨ ਤਪੱਸਿਆ ਕੀਤੀ ਸੀ। ਦੇਖੋ ਅੰਦਰ ਮਤਲਬ ਦਰਵਾਜ਼ਾ ਬੰਦ ਹੈਗਾ ਜੀ ਭੋਰਾ ਸਾਹਿਬ। ਤੇ ਇਹ ਅੰਮ੍ਰਿਤਸਰ ਡਿਸਟ੍ਰਿਕਟ 'ਚ ਹੈ ਜੀ ਗੁਰਦੁਆਰਾ। ਇੱਥੇ ਮੇਰੇ ਪੇਕੇ ਪਿੰਡ ਬਿਆਸ ਤੋਂ ਥੋੜ੍ਹਾ ਦੂਰ ਆ। ਤੁਸੀਂ ਵੀ ਦਰਸ਼ਨ ਕਰ ਸਕਦੇ ਆ ਕੇ, ਬਹੁਤ ਹੀ ਪਵਿੱਤਰ ਸਥਾਨ ਆ। ਬਾਹਰ ਚੱਲਦੇ ਆ। ਸੁੱਖ ਰੱਖੇ ਸੱਚੇ ਪਾਤਸ਼ਾਹ ਵਾਹਿਗੁਰੂ ਮਹਾਰਾਜ, ਕਿਰਪਾ ਕਰਨੀ। ਇੱਥੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਰੱਖਦੇ ਨੇ, ਬਿਰਾਜਮਾਨ ਹੁੰਦੇ ਉੱਪਰ। ਹਾਂਜੀ, ਇੱਕ ਤੁਹਾਨੂੰ ਨਾ ਸਪੈਸ਼ਲ ਚੀਜ਼ ਦਿਖਾਉਂਦੇ ਆ, ਇਹ ਮੇਰੇ ਪੇਕਿਆਂ ਪਿੰਡ ਦੀ। ਤੁਸੀਂ ਕਹਿਣਾ ਬੜੇ ਪੇਕੇ ਪੇਕੇ ਲਾਈ, ਕੁੜੀਆਂ ਨੂੰ ਹੁੰਦਾ ਹੀ ਸ਼ੌਂਕ ਬੜਾ ਆਪਣੇ ਪੇਕਿਆਂ ਦਾ। ਦੇਖੋ, ਪਹਿਚਾਣ ਹੀ ਗਏ ਹੋਣੇ ਆ ਕੀ ਹੈ, ਹਨਾ। ਇਹ ਕਿਤੇ ਮੇਰਾ ਫੋਨ ਵੀ ਵਿੱਚ ਨਾ ਡਿੱਗ ਜੇ। ਪਾਣੀ ਹੈਗਾ? ਪਾਣੀ ਮੈਨੂੰ ਨਜ਼ਰ ਨਹੀਂ ਆ ਰਿਹਾ। ਟਿੰਡਾਂ ਵਾਲਾ ਖੂਹ ਆ ਦੇਖੋ, ਚੱਲਦਾ ਹੀ ਆ, ਚਲਾਉਂਦੇ ਇਹਨੂੰ। ਇਹ ਇਹ ਦੇਖ ਨਾ, ਮੇਰਾ ਫੋਨ ਨਾ ਸੁੱਟ ਦਿਓ ਵਿੱਚ, ਤੁਹਾਡਾ ਹਿਲ ਤੇ ਰਿਹਾ ਵਾ। ਇੱਥੋਂ ਚਲਾਉਂਦੇ ਇਹਨੂੰ।
ਬੰਦ ਕੀਤਾ ਹੋਇਆ ਨਾ?
ਹਾਂ ਹਾਂ ਹਾਂ, ਆ ਚੱਲਦਾ ਹੁਣ ਹੈਂਡ ਪੰਪ, ਜਿਹਨੂੰ ਨਲਕਾ ਕਹਿੰਦੇ ਆ ਨਾ।
ਲੋਕ ਕੀਤਾ।
ਗੇੜੀ ਚੱਲਦਾ ਨਹੀਂ ਨਿਕਲਦਾ ਹੋਣਾ ਪਾਣੀ, ਹੈ ਨਾ।
ਪਾਣੀ ਹੁਣ ਆ ਗਿਆ ਜੀ, ਦੇਖਿਆ? ਦੇਖੋ ਜੀ, ਪਾਣੀ ਨਲਕਾ ਹੀ ਲਗਾਤਾ ਟਿੰਡਾਂ ਵਾਲੇ ਖੂਹ ਦੇ ਵਿੱਚ। ਕਿੰਨਾ ਵਧੀਆ ਨਲਕਾ ਦੇਖੋ, ਪੁਰਾਣੀ ਯਾਦ ਹੈ ਨਾ। ਅਸੀਂ ਇੱਥੇ ਆਣ ਕੇ ਨਾ ਅਸੀਂ ਇੱਥੇ ਆਣ ਕੇ ਤੇ ਇਹਨੂੰ ਗੇੜਦੇ ਹੁੰਦੇ ਸੀ, ਬੜੀਆਂ ਸ਼ਰਾਰਤਾਂ ਕਰਦੇ। ਨਹੀਂ, ਇਹ ਉੱਚੀ ਜਗ੍ਹਾ ਤੇ ਹੁੰਦਾ ਸੀ ਬੜਾ, ਕਾਫੀ ਵੱਡਾ ਹੁੰਦਾ ਸੀਗਾ। ਇਹਨਾਂ ਨੇ ਮਤਲਬ ਸਾਰਾ ਢਾਹ ਕੇ ਨਾ ਤੇ ਇੰਨੀ ਕੁ ਜਗ੍ਹਾ ਬਸ ਰੱਖੀ ਆ ਤੇ ਹੁਣ ਇਹਦੇ 'ਚ ਨਲਕਾ ਹੀ ਲਾਤਾ। ਵੈਸੇ ਚਲਾਉਂਦੇ ਟਿੰਡਾਂ ਵਾਲਾ ਖੂਹ ਚੱਲਦਾ ਆ। ਆਹ ਦੇਖੋ ਸਾਰਾ ਸਿਸਟਮ ਜਿਹੜਾ ਰੱਖਿਆ ਹੋਇਆ ਇਹਦਾ। ਵੈਸੇ ਇਹ ਚੀਜ਼ਾਂ ਵਧੀਆ ਸੀ ਨਾ, ਖੇਤਾਂ ਨੂੰ ਪਾਣੀ ਵੀ ਟਿੰਡਾਂ ਵਾਲੇ ਖੂਹ ਨਾਲ ਹੀ ਦਿੱਤਾ ਜਾਂਦਾ ਸੀ। ਇੱਧਰੋਂ ਗੁਰਦੁਆਰਾ ਸਾਹਿਬ ਦਾ ਵਿਊ ਦੇਖੋ। ਇਹ ਇੱਧਰ ਮਤਲਬ ਗੁਰਦੁਆਰਾ ਸਾਹਿਬ ਬਹੁਤ ਵੱਡਾ ਆ। ਇਹਦੇ ਨਾ ਸਾਲ ਦੇ ਵਿੱਚ ਦੋ ਵਾਰ ਮੇਲਾ ਲੱਗਦਾ ਹੈ, ਚਾਰ ਅਗਸਤ ਨੂੰ ਤੇ ਤਿੰਨ ਮਾਰਚ ਨੂੰ। ਹਾਂਜੀ, ਇੱਧਰ ਸਾਰਾ ਪਾਰਕਾਂ ਦਾ ਪ੍ਰਬੰਧ ਹੈ, ਵਧੀਆ ਹੈ, ਧੁੱਪੇ ਬੈਠੋ, ਛਾਵੇਂ ਬੈਠੋ, ਜਿੱਦਾਂ ਮਰਜ਼ੀ। ਇੱਧਰ ਲੰਗਰ ਹਾਲ ਨੇ, ਇੱਥੇ ਅੰਦਰ ਬਣਦਾ ਹੈ ਲੰਗਰ, ਇੱਧਰ ਲੰਗਰ ਹਾਲ 'ਚ ਮਤਲਬ ਵਰਤਾਇਆ ਜਾਂਦਾ, ਇੱਧਰ ਬਣਦਾ ਸ਼ੈੱਡ 'ਚ। ਹਾਂਜੀ, ਇੱਧਰਲੀ ਸਾਈਡ ਬੰਬੀ ਵੀ ਹੈਗੀ ਹੈ ਜੀ। ਉਹ ਦੇਖੋ ਨੀਲੇ ਰੰਗ ਦਾ ਚਬੱਚਾ ਦਿਖ ਰਿਹਾ ਹੈ। ਅੱਗੇ ਸਾਹਮਣੇ ਦੇਖੋ ਕਿੰਨਾ ਵਧੀਆ ਬਰਤਨ ਸਾਫ਼ ਹੁੰਦੇ ਜਿੱਥੇ, ਤੇ ਵਧੀਆ ਢੰਗ ਦੇ ਨਾਲ। ਅੰਬ ਬਹੁਤ ਲੱਗਦੇ ਜੇ ਬਈ ਇੱਥੇ। ਹੁਣ ਇਸ ਟਾਈਮ ਕੀ ਲੱਗਿਆ ਹੋਇਆ ਉੱਧਰ ਦੇਖੋ ਬੇਟਾ, ਇੱਧਰ ਫਰੂਟ ਲੱਗਿਆ ਕੋਈ, ਪਤਾ ਨਹੀਂ ਮਸੰਮੀ ਹੈ ਜਾਂ ਸੰਤਰੇ ਹੈ। ਹੁਣ ਉਹ ਗ੍ਰੀਨ ਗ੍ਰੀਨ ਹੀ ਹੈ ਬਿਲਕੁਲ। ਜੇ ਸੰਤਰੇ ਹੋਏ ਤੇ ਅਜੇ ਹਨਾ ਟਾਈਮ ਲੱਗੇਗਾ ਉਹਨਾਂ ਨੂੰ ਔਰੇਂਜ ਕਲਰ ਆਉਂਦੇ ਆਂਦੇ। ਇਹ ਅਮਰੂਦ ਵੀ ਲੱਗੇ ਹੋਏ ਤੇ ਫਰੂਟ ਬਹੁਤ ਆ। ਸਾਹਮਣੇ ਪਪੀਤੇ ਦੇ ਕਿੱਦਾਂ ਲਟਕ ਰਹੇ, ਉੱਪਰ ਨਹੀਂ ਲੱਗੇ ਜਿੱਦਾਂ ਲੱਗਦੇ ਆ ਨਾ, ਲਟਕ ਜੇ ਰਹੇ ਆ। ਵਧੀਆ ਹੈ ਨਾ। ਆ ਹੈਗੀ ਆ ਸ਼ਾਇਦ ਨਿੰਮ ਆ ਕਿ ਸ਼ਾਇਦ ਢੇਕ ਢੇਕ, ਪਤਾ ਨਹੀਂ ਕੀ ਕਹਿੰਦੇ ਹਨਾ। ਹੁਣ ਅਸੀਂ ਜਾ ਰਹੇ ਹਾਂ ਜੀ ਲੰਗਰ ਹਾਲ 'ਚ, ਥੋੜਾ ਦੇਖਦੇ ਹਾਂ ਅੱਜ ਕੀ ਬਣਿਆ ਵਾ, ਕਿਉਂਕਿ ਵਧੀਆ ਲੱਗਦਾ ਬਾਬਾ ਜੀ ਦਾ ਲੰਗਰ ਘਰ 'ਚੋਂ ਲੰਗਰ ਖਾਣਾ। ਇੱਥੇ ਨਾ ਬਾਬਾ ਜੀ ਦਾ ਬੈੱਡ ਲੱਗਾ ਹੋਇਆ ਜੀ ਇਹਦੇ ਅੰਦਰ। ਅਸੀਂ ਹੁਣ ਲੰਗਰ ਛਕਿਆ ਸੀਗਾ ਤੇ ਉੱਥੇ ਹੀ ਹੁਣ ਕਰਾਂਗੇ ਬਰਤਨ ਸਾਫ਼ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਕਿ ਹੁਣ ਕਿਵੇਂ ਬਣਾਇਆ ਉਹਨਾਂ ਨੇ। ਪਹਿਲਾਂ ਵੀ ਵੈਸੇ ਪੱਕਾ ਹੀ ਸੀਗਾ ਸਾਰਾ ਕੁਝ, ਬਾਕੀ ਉਹਨਾਂ ਨੀਚੇ ਚੰਗੀ ਤਰ੍ਹਾਂ ਨਹੀਂ ਸੀ, ਸਾਫ਼ ਸਾਫ਼ ਨਹੀਂ ਹੈਗਾ, ਇਦਾਂ ਦਾ ਹੀ ਫਰਸ਼ ਸੀਗਾ। ਹੁਣ ਵਧੀਆ ਕੀਤਾ ਲੱਗਦਾ ਮੈਨੂੰ। ਇਹ ਬੰਬੀ ਜੇ ਪਾਣੀ ਨਹੀਂ ਚਲਾਇਆ ਨਾ। ਆਹ ਦੇਖੋ ਜੀ ਕਿੰਨਾ ਵਧੀਆ ਸਿਸਟਮ ਕਰ ਦਿੱਤਾ ਹੋਇਆ ਵਾ ਬਰਤਨਾਂ ਦਾ। ਮੇਲੇ ਤੇ ਹਰ ਦਿਨ ਤਿਉਹਾਰ ਤੇ ਨਾ ਜਿਵੇਂ ਵਧੀਆ ਢੰਗ ਦੇ ਨਾਲ ਸਾਫ਼ ਕਰ ਸਕਦੇ ਆ। ਅੱਛਾ, ਸਰਫ ਹੈਗੀ। ਇਹਨਾਂ ਨੇ ਕਦੀ ਨਹੀਂ ਸੀ ਸਰਫ ਨਾਲ ਬਰਤਨ ਸਾਫ਼ ਕੀਤੇ ਨਾ, ਇਹ ਹਮੇਸ਼ਾ ਹੀ ਸਵਾਹ ਨਾਲ ਕਰਦੇ ਸੀ, ਪਰ ਹੁਣ ਇਸ ਟਾਈਮ ਇਹਨਾਂ ਨੇ ਵੀ ਸਰਫ ਨਾਲ ਕਰਨੇ ਸ਼ੁਰੂ ਕਰ ਦਿੱਤੇ ਆ।
ਹਨਾ। ਸਾਫ਼ ਪਾਣੀ ਇੱਕ ਵਾਰੀ ਇਹ 'ਚੋਂ, ਇੱਕ ਵਾਰੀ ਇੱਧਰੋਂ ਕੱਢਣਾ ਪੈਂਦਾ ਨਾ। ਬਹੁਤ ਹੀ ਵਧੀਆ ਨੇ। ਤੇ ਹੁਣ ਅਸੀਂ ਜਾ ਰਹੇ ਹਾਂ ਆਪਣੇ ਇੱਧਰ ਘਰ ਨੂੰ, ਵੀਰੇ ਆਪਣੇ ਕੋਲ। ਤੇ ਆਪਾਂ ਮਿਲਦੇ ਹਾਂ ਹੁਣ ਤੁਹਾਨੂੰ ਫਿਰ ਕਿਸੇ ਨਵੇਂ ਵਲੌਗ ਦੇ ਵਿੱਚ ਮਿਲਾਂਗੇ। ਆ ਇੱਧਰੋਂ ਬਾਹਰ ਨੂੰ ਜਾਣ ਦਾ ਰਸਤਾ ਹੈ ਜੀ। ਉਹ ਸਾਹਮਣੇ ਵੱਡਾ ਗੇਟ ਨਜ਼ਰ ਆ ਰਿਹਾ ਹੋਣਾ ਤੁਹਾਨੂੰ, ਬਸ ਉੱਥੋਂ ਹੀ ਅਸੀਂ ਆਪਾਂ ਰੋਡ ਤੇ ਚੜ੍ਹ ਜਾਣਾ। ਤੇ ਹੁਣ ਅਸੀਂ ਜਾ ਰਹੇ ਹਾਂ ਜੀ, ਮਿਲਾਂਗੇ ਤੁਹਾਨੂੰ ਕਿਸੇ ਨੈਕਸਟ ਵਲੌਗ ਨਾਲ। ਸੋ thank you. ਮਹਾਰਾਜ ਸਭ ਤੇ ਕਿਰਪਾ ਆਪਣੀ ਬਣਾ ਕੇ ਰੱਖਣ, ਚੜ੍ਹਦੀ ਕਲਾ 'ਚ ਰਹੋ।